Jagbani TV ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਵਿਖੇ ਮੌਜੂਦ ਹਾਂ। ਪੂਰੇ ਪੰਜਾਬ ਭਰ ਦੇ ਵਿੱਚ ਪੈ ਰਹੀ ਬਾਰਿਸ਼ ਦੇ ਚਲਦਿਆਂ ਪਟਿਆਲਾ ਜਿਹੜਾ ਹੈ ਹੁਣ ਜਲਥਲ ਹੋ ਚੁੱਕਿਆ ਹੈ। ਪਟਿਆਲਾ ਦੇ ਪੋਰਸ਼ ਇਲਾਕੇ ਫੁਲਕੀਆਂ ਇੰਕਲੇਵ ਦੇ ਵਿੱਚ ਲੈ ਕੇ ਆਏ ਹਾਂ ਤੁਹਾਨੂੰ, ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਮਿੰਨੀ ਵਾਟਰ ਪਾਰਕ ਬਣਿਆ ਪਿਆ ਹੈ। ਲੋਕ ਜਿਹੜੇ ਨੇ ਉਹ ਕਾਫੀ ਮੁਸ਼ਕਿਲ ਦੇ ਨਾਲ ਇਸ ਪਾਣੀ ਦੇ ਵਿੱਚੋਂ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ। ਜਿਨ੍ਹਾਂ ਦੀਆਂ ਗੱਡੀਆਂ ਨੇ ਉਹ ਵੀ ਲੋਕੀ ਜਿਹੜੇ ਨੇ ਇੱਥੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਈ ਜਿਹੜੇ ਨੇ ਦਿਹਾੜੀ ਮਜ਼ਦੂਰੀ ਕਰਨ ਵਾਲੇ ਲੋਕ ਨੇ ਜਿਹੜੇ, ਉਹਨਾਂ ਦੀਆਂ ਰੇਹੜੀਆਂ, ਸਾਈਕਲ ਵਗੈਰਾ ਦੀ ਗੱਲ ਕਰ ਲਈਏ ਤੇ ਇਸ ਪਾਣੀ ਦੇ ਵਿੱਚ ਫਸੇ ਹੋਏ ਨਜ਼ਰ ਵੀ ਆ ਰਹੇ ਨੇ। ਇੱਕ ਗੱਡੀ ਦੀ ਤਸਵੀਰ ਦਿਖਾਵਾਂਗਾ ਕਿ ਇਹ ਟੈਂਪੂ ਟਰੈਵਲਰ ਤੁਸੀਂ ਦੇਖੋਗੇ ਕਿ ਇਸ ਪਾਣੀ ਦੇ ਵਿੱਚ ਫਸਿਆ ਹੋਇਆ ਨਜ਼ਰ ਆ ਰਿਹਾ। ਤਾਂ ਕੁਝ ਸਮੇਂ ਪਹਿਲਾਂ ਹੀ ਇਸ ਪਾਣੀ ਦੇ ਵਿੱਚੋਂ ਇਹ ਗੁਜ਼ਰ ਰਿਹਾ ਸੀਗਾ, ਇੱਥੋਂ ਦੀ ਕੰਮ ਦੇ ਉੱਪਰ ਜਾਣਾ ਸੀਗਾ ਇਸ ਵਿਅਕਤੀ ਨੇ, ਲੇਕਿਨ ਪਾਣੀ ਦੇ ਵਿੱਚ ਜਿਹੜਾ ਇਹ ਟੈਂਪੂ ਟਰੈਵਲ ਜਿਹੜਾ ਹੈ ਉਹ ਫਸ ਚੁੱਕਿਆ ਹੈ। ਤਾਂ ਅੱਗੇ ਵੱਲ ਨੂੰ ਚੱਲਦੇ ਹਾਂ, ਅੱਗੇ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਲੋਕ ਜਿਹੜਾ ਇਸ ਪਾਣੀ ਦੇ ਵਿੱਚੋਂ ਗੁਜ਼ਰ ਰਹੇ ਨੇ, ਕਿਉਂਕਿ ਇਸ ਪਾਣੀ ਜਿਹੜਾ ਖੜਿਆ ਹੈ, ਇਸ ਪਾਣੀ ਦੇ ਵਿੱਚੋਂ ਲੋਕ ਨਿਕਲਣ ਦੇ ਲਈ ਕਾਫੀ ਮਜਬੂਰ ਨੇ। ਤਾਂ ਉਹ ਤਸਵੀਰ ਦੇਖੋਗੇ ਕਿ ਬਜ਼ੁਰਗ ਅੰਕਲ ਜਿਹੜੇ ਨੇ ਉਹ ਇਸ ਪਾਣੀ ਦੇ ਵਿੱਚੋਂ ਨਿਕਲ ਕੇ ਆ ਰਹੇ ਨੇ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਅੱਗੇ ਵੱਲ ਨੂੰ ਚੱਲਦੇ ਹਾਂ, ਪਹਿਲਾਂ ਤਾਂ ਅੱਗੇ ਦੀ ਤਸਵੀਰ ਦਿਖਾਵਾਂਗੇ ਕਿ ਲੋਕ ਇਸ ਪਾਣੀ ਦੇ ਵਿੱਚੋਂ ਕਿਸ ਤਰ੍ਹਾਂ ਨਿਕਲ ਰਹੇ ਨੇ। ਇਹ ਗੱਡੀ ਦੇਖੋਗੇ ਕਿ ਗੱਡੀ ਦੇ ਨੀਚੇ ਜਿਹੜੀਆਂ ਲਹਿਰਾਂ ਬਣ ਰਹੀਆਂ ਨੇ ਕਿਸ ਤਰ੍ਹਾਂ ਦੀਆਂ ਨੇ, ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਲਹਿਰਾਂ ਬਣਦੀਆਂ ਨੇ ਉਸ ਤਰ੍ਹਾਂ ਇੱਥੋਂ ਲਹਿਰਾਂ ਬਣ ਰਹੀਆਂ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਖਾਸ ਨੇ, ਤ੍ਰਿਪੜੀ ਇਲਾਕੇ ਦੇ ਫੁਲਕੀਆਂ ਇੰਕਲੇਵ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲੋਕ ਇਸ ਪਾਣੀ ਦੇ ਵਿੱਚੋਂ ਨਿਕਲ ਕੇ ਆਪਣੇ ਕੰਮਾਂ ਦੇ ਉੱਪਰ ਜਾ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਕਿਸੇ ਸਮੁੰਦਰ ਨਾਲੋਂ ਘੱਟ ਨਹੀਂ ਹੈਗਾ ਇਹ ਇਲਾਕਾ, ਜਿੱਥੇ ਹਰ ਵਾਰ ਜਦੋਂ ਕੁਝ ਸਮੇਂ ਦੀ ਬਾਰਿਸ਼ ਪੈਂਦੀ ਹੈ, ਕੁਝ ਘੰਟਿਆਂ ਦੀ ਬਾਰਿਸ਼ ਪੈਂਦੀ ਹੈ, ਤਾਂ ਇਸ ਥਾਂ ਦੇ ਉੱਪਰ ਪਾਣੀ ਭਰ ਜਾਂਦਾ ਹੈ। ਤਾਂ ਇਹ ਤਸਵੀਰ ਤੁਹਾਨੂੰ ਪਾਣੀ ਦੀ ਦਿਖਾ ਰਹੇ ਹਾਂ। ਅੰਕਲ ਇੱਥੋਂ ਨਿਕਲ ਕੇ ਆਏ ਨੇ, ਅੰਕਲ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਅੰਕਲ ਮੁਸ਼ਕਿਲ ਹੋਇਆ ਸੀਗਾ ਇੰਨੇ ਕੁ ਪਾਣੀ ਦੇ ਵਿੱਚੋਂ ਨਿਕਲਣਾ, ਕਿਉਂਕਿ ਜਦੋਂ ਵੀ 2 ਘੰਟਿਆਂ ਦੀ ਬਾਰਿਸ਼ ਪੈਂਦੀ ਹੈ ਇੱਥੇ ਪਾਣੀ ਇਕੱਠਾ ਹੋ ਜਾਂਦਾ ਹੈ।
ਉਹ ਜੀ ਹੁਣ ਤੁਹਾਡੇ ਸਾਹਮਣੇ ਦੇਖੋ ਕਿ 80% ਤਾਂ ਕੰਮ ਖਰਾਬ ਹੋ ਗਿਆ।
20% ਬਚਾਅ ਹੋ ਗਿਆ ਬਸ, ਨਹੀਂ ਰੇਹੜੀ ਡੁੱਬ ਜਾਂਦੀ।
ਮੈਂ ਦੇਖਿਆ ਰੇਹੜੀ ਉੱਥੇ ਫਸ ਵੀ ਗਈ ਸੀਗੀ ਤੁਹਾਡੀ, ਹੈ ਨਾ, ਖਿੱਚ ਰਹੇ ਸੀਗੇ ਤੁਸੀਂ, ਕਾਫੀ ਮੁਸ਼ਕਿਲ ਸੀਗਾ ਇਸ ਉਮਰ ਦੇ ਵਿੱਚ ਰੇਹੜੀ ਖਿੱਚਣਾ ਇੰਨੇ ਪਾਣੀ ਦੇ ਵਿੱਚੋਂ।
ਭਾਜੀ, ਮੇਰੀ ਏਜ ਹੈ 74, ਬਟ ਮੈਂ ਕੰਮ ਕਰਾਂ ਸਨ 1967 ਤੋਂ। ਸਾਨੂੰ ਇੱਥੇ ਬੜਾ ਔਖਾ ਹੋ ਰਿਹਾ ਜੀ।
ਮਤਲਬ ਮੁਸ਼ਕਿਲ ਹੈ ਇਸ ਪਾਣੀ ਦੇ ਵਿੱਚੋਂ।
ਬਹੁਤ ਮੁਸ਼ਕਿਲ ਹੈ ਜੀ, ਬਹੁਤ ਜ਼ਿਆਦਾ ਹੀ। ਇਨ ਤਾਂ ਕਿੰਨੇ ਸਾਲ ਹੋ ਗਏ, ਸਾਰੀ ਦੁਨੀਆ ਹੀ ਪਰੇਸ਼ਾਨ ਹੋ ਰਹੀ ਹੈ।
ਸਮੁੰਦਰ ਲੱਗਦਾ ਹੈ ਹਨਾ, ਜਿਸ ਤਰ੍ਹਾਂ ਲਹਿਰਾਂ ਬਣਦੀਆਂ ਨੇ, ਗੱਡੀ ਨਿਕਲਦੀ ਹੈ ਇੱਥੋਂ ਦੀ, ਹੈ ਨਾ, ਸਮੁੰਦਰ ਲੱਗਦਾ ਪੂਰਾ ਹੈ।
ਹਾਂਜੀ ਹਾਂ, ਬਿਲਕੁਲ ਸਮੁੰਦਰ ਹੈ, ਬਿਲਕੁਲ। ਪਾਣੀ ਬਹੁਤ ਹੈ ਇੱਥੇ, ਕਈ ਲੋਕ ਆ ਕੇ ਰੋਜ਼ ਹੀ ਫਸ ਜਾਂਦੇ ਆ।
ਕੰਮ ਤੇ ਜਾ ਰਹੇ ਸੀਗੇ ਤੁਸੀਂ?
ਹਾਂਜੀ, ਮੈਂ ਕੰਮ ਤੇ ਜਾ ਰਿਹਾ ਮਿਨੀ ਸੈਕਟਰੀਏਟ।
ਤੇ ਬਿਲਕੁਲ ਅੰਕਲ ਜਿਹੜੇ ਨੇ ਰੋਜ਼ਾਨਾ ਮਿਨੀ ਸੈਕਟਰੀਏਟ ਦੇ ਬਾਹਰ ਜਿਹੜਾ ਰੇਹੜੀ ਲਗਾਉਂਦੇ ਨੇ ਆਪਣੀ ਇਹ ਕੁਲਚੇ ਸੂਪ ਦੀ, ਕਾਫੀ ਲੰਬੇ ਸਮੇਂ ਤੋਂ ਉੱਥੇ ਖੜਦੇ ਨੇ, ਤਾਂ ਕਾਫੀ ਇਹਨਾਂ ਦੀ ਉਮਰ ਹੈ, ਲੇਕਿਨ ਇਸ ਪਾਣੀ ਦੇ ਵਿੱਚ ਇਹਨਾਂ ਦੀ ਰੇਹੜੀ ਫਸ ਗਈ ਸੀਗੀ, ਤਾਂ ਇਸ ਉਮਰ ਦੇ ਵਿੱਚ ਉਸ ਰੇਹੜੀ ਨੂੰ ਜਿਹੜਾ ਹੈ, ਆਪਣੇ ਰੋਜ਼ਗਾਰ ਨੂੰ ਜਿਹੜਾ ਕੱਢ ਕੇ ਆਉਂਦੇ ਹੋਏ ਨਜ਼ਰ ਆ ਰਹੇ ਸੀਗੇ। ਇਸ ਪਾਸੇ ਦੇਖੋਗੇ ਤਸਵੀਰ ਕਿ ਲੋਕ ਜਿਹੜੇ ਲਗਾਤਾਰ ਇੱਥੋਂ ਦੀ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ, ਇੱਥੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਇਸ ਪਾਣੀ ਦੇ ਵਿੱਚੋਂ ਨਿਕਲਣ ਦੇ ਲਈ ਲੋਕ ਜਿਹੜੇ ਨੇ ਉਹ ਮਜਬੂਰ ਨੇ, ਕਿਉਂਕਿ ਇਹ ਇਲਾਕਾ ਜਿਹੜਾ ਹੈਗਾ ਕਾਫੀ ਏਰੀਏ ਲੱਗਦੇ ਨੇ ਇਸ ਇਲਾਕੇ ਨੂੰ, ਜਿਸ ਕਰਕੇ ਇੱਥੋਂ ਦੇ ਲੋਕ ਜਿਹੜੇ ਨੇ ਉਹ ਇਸੀ ਇਲਾਕੇ ਤੋਂ ਰੋਜ਼ ਇੱਥੋਂ ਆਪਣੇ ਕੰਮਾਂ ਦੇ ਉੱਪਰ ਜਾਂਦੇ ਨੇ, ਆਪਣੇ ਕੰਮ ਦੇ ਉੱਪਰ ਜਾ ਕੇ ਆਪਣਾ ਰੋਜ਼ਗਾਰ ਜਿਹੜਾ ਸ਼ੁਰੂ ਕਰਦੇ ਨੇ। ਲੇਕਿਨ ਉਸੀ ਇਲਾਕੇ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਤੁਸੀਂ ਦੇਖੋਗੇ ਗੱਡੀ ਗੁਜ਼ਰੀ ਹੈ, ਗੱਡੀ ਗੁਜ਼ਰਨ ਤੋਂ ਬਾਅਦ ਜਿਹੜੀਆਂ ਇੱਥੇ ਲਹਿਰਾਂ ਜਿਹੜੀਆਂ ਨੇ ਪਾਣੀ ਦੇ ਵਿੱਚ ਬਣਦੀਆਂ ਨੇ। ਤਾਂ ਅੱਗੇ ਵੱਲ ਨੂੰ ਚੱਲਦੇ ਹਾਂ, ਅੱਗੇ ਦੀ ਤਸਵੀਰ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੇ ਲੋਕ ਨੇ ਉਹ ਇੱਥੋਂ ਦੇ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ 2 ਘੰਟਿਆਂ ਦੀ ਬਰਸਾਤ ਪੈਂਦੀ ਹੈ, ਲੇਕਿਨ ਇਹ ਇਲਾਕਾ ਜਿਹੜਾ ਪੂਰਾ ਸਮੁੰਦਰ ਬਣ ਜਾਂਦਾ ਹੈ। ਤਾਂ ਪਿੱਛੇ ਦੀ ਤਸਵੀਰ ਦੇਖੋਗੇ, ਪਿਛਲੇ ਪਾਸੇ ਦੀ ਤਸਵੀਰ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਦੋਂ ਵੀ ਗੱਡੀ ਇੱਥੋਂ ਨਿਕਲਦੀ ਹੈ, ਗੱਡੀ ਦੇ ਟਾਇਰ ਵੱਲ ਦੀ ਤਸਵੀਰ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਇੱਥੇ ਛਰਲਾ ਮਾਰਦਾ ਹੋਇਆ ਜਾਂ ਕਹਿ ਸਕਦੇ ਹਾਂ ਕਿ ਲਹਿਰਾਂ ਬਣਦਾ ਹੋਇਆ ਨਜ਼ਰ ਆਉਂਦਾ। ਤਾਂ ਇਸ ਪਾਸੇ ਤੁਸੀਂ ਇਹ ਤਸਵੀਰ ਦੇਖੋਗੇ, ਗੱਡੀਆਂ ਇੱਥੋਂ ਨਿਕਲ ਰਹੀਆਂ ਨੇ, ਕਈ ਗੱਡੀਆਂ ਇਸ ਪਾਣੀ ਦੇ ਵਿੱਚ ਫਸ ਵੀ ਜਾਂਦੀਆਂ ਨੇ। ਤਾਂ ਇਹ ਤਸਵੀਰ ਹੈ, ਇਹ ਪਟਿਆਲਾ ਦੀ ਤਸਵੀਰ ਹੈ ਕਿ 2 ਘੰਟਿਆਂ ਦੀ ਬਰਸਾਤ ਨੇ ਪਟਿਆਲਾ ਜਿਹੜਾ ਜਲ ਥਲ ਕਰ ਦਿੱਤਾ। ਤਾਂ ਲੋਕ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਲੇਕਿਨ ਇਹ ਤਸਵੀਰ ਜਿਹੜੀ ਹੈ ਖਾਸ ਤਸਵੀਰ ਹੈ। ਅੱਗੇ ਵੱਲ ਨੂੰ ਚੱਲਦੇ ਹਾਂ, ਜਿਸ ਤਰ੍ਹਾਂ ਅੱਗੇ ਅੱਗੇ ਜਾਵਾਂਗੇ ਤਾਂ ਉਸੇ ਤਰ੍ਹਾਂ ਜਿਹੜਾ ਕਹਿ ਸਕਦੇ ਹਾਂ ਕਿ ਪਾਣੀ ਜਿਹੜਾ, ਪਾਣੀ ਦਾ ਲੈਵਲ ਜਿਹੜਾ ਹੈ ਉਹ ਵੱਧਦਾ ਜਾਂਦਾ ਹੈ। ਤਾਂ ਇਸ ਪਾਸੇ ਦੇਖੋਗੇ ਕਿ ਸਕੂਟਰੀ ਜਿਹੜੀ ਹੈ ਜਿਸ ਦੇ ਉੱਪਰ ਨੌਜਵਾਨ ਨੇ ਉਹ ਕਾਫੀ ਮੁਸ਼ਕਿਲ ਦੇ ਨਾਲ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਕਈ ਸਕੂਟਰੀਆਂ ਜਿਹੜੀਆਂ ਇਸ ਪਾਣੀ ਦੇ ਵਿੱਚ ਬੰਦ ਵੀ ਹੋ ਜਾਂਦੀਆਂ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਜਾਂਦੇ ਆ ਉਸੇ ਤਰ੍ਹਾਂ ਜਿਹੜਾ ਪਾਣੀ ਦਾ ਲੈਵਲ ਹੈ ਉਹ ਵੱਧਦਾ ਜਾਂਦਾ ਹੈ। ਤਾਂ ਇਹ ਬੱਸ ਦੇਖੋਗੇ ਕਿ ਬੱਸ ਇੱਥੋਂ ਦੀ ਨਿਕਲ ਰਹੀ ਹੈ। ਤਾਂ ਇਹ ਬੱਸ ਤੁਸੀਂ ਦੇਖ ਰਹੇ ਹੋ ਕਿ DAV school ਦੀ ਬੱਸ ਹੈ, ਜਿਸ ਦੇ ਵਿੱਚ ਬੱਚੇ ਕਹਿ ਸਕਦੇ ਹਾਂ ਆਉਂਦੇ ਹੁੰਦੇ ਨੇ। ਤਾਂ ਉਸੀ ਬੱਸ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇਸ ਪਾਣੀ ਦੇ ਵਿੱਚੋਂ ਗੁਜ਼ਰ ਰਹੀ ਹੈ। ਪਾਣੀ ਜਿਹੜਾ ਹੈ ਉਹ ਕਾਫੀ ਤੇਜ਼ ਰਫ਼ਤਾਰ ਦੇ ਨਾਲ, ਜਦੋਂ ਵੀ ਕੋਈ ਵਾਹਨ ਇੱਥੋਂ ਨਿਕਲਦਾ ਹੈ ਤਾਂ ਕਾਫੀ ਤੇਜ਼ ਰਫ਼ਤਾਰ ਦੇ ਨਾਲ ਪਾਣੀ ਜਿਹੜਾ ਇਸ ਥਾਂ ਤੋਂ ਗੁਜ਼ਰਦਾ ਹੈ। ਤਾਂ ਇਸ ਇਲਾਕੇ ਦੀ ਤਸਵੀਰ ਤੁਹਾਡੇ ਨਾਲ ਖਾਸ ਕਰ ਸਾਂਝੀ ਕਰ ਰਹੇ ਹਾਂ, ਕਿਉਂਕਿ ਇਹ ਇਲਾਕਾ ਕਾਫੀ ਮੰਨਿਆ ਤਮੰਨਿਆ ਇਲਾਕਾ ਹੈ ਜਿਹੜਾ ਪਟਿਆਲਾ ਦਾ ਤ੍ਰਿਪੜੀ ਏਰੀਆ ਹੈ। ਤ੍ਰਿਪੜੀ ਏਰੀਆ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਈ ਨਾਲ ਏਰੀਏ ਲੱਗਦੇ ਨੇ, ਪੋਰਸ਼ ਇਲਾਕੇ ਨੇ, ਜਿਸ ਤਰ੍ਹਾਂ ਫੁਲਕੀਆਂ ਇੰਕਲੇਵ ਦੀ ਗੱਲ ਕਰ ਲਈਏ, ਚਾਹੇ ਹੋਰ ਇਲਾਕਿਆਂ ਦੀ ਗੱਲ ਕਰ ਲਈਏ, ਚਾਹੇ ਆਨੰਦ ਨਗਰ ਦੀ ਗੱਲ ਕਰ ਲਈਏ, ਤਾਂ ਕਾਫੀ ਮੁਸ਼ਕਿਲਾਂ ਲੋਕਾਂ ਨੂੰ ਸਹਿਣੀਆਂ ਪੈ ਰਹੀਆਂ ਨੇ। ਜਿਸ ਤਰ੍ਹਾਂ ਤੁਸੀਂ ਇਹ ਦੇਖੋਗੇ ਕਿ ਕਿੰਨਾ ਕਿੰਨਾ ਪਾਣੀ ਹੈ, ਇਸ ਪਾਣੀ ਦੇ ਵਿੱਚੋਂ ਲੋਕ ਜਿਹੜੇ ਨੇ ਉਹ ਕਹਿ ਸਕਦੇ ਹਾਂ ਕਿ ਇਸ ਤੋਂ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਸ ਪਾਸੇ ਦੇਖੋਗੇ ਕਿ ਭਾਈ ਸਾਹਿਬ ਜਿਹੜੇ ਨੇ ਉਹ ਸਕੂਟਰੀ ਆਪਣੀ ਜਿਹੜੀ ਹੈ ਰੋੜ ਕੇ ਆਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਾਫੀ ਮੁਸ਼ਕਿਲ ਹੈ। ਇਲਾਕੇ ਦੇ ਵਿੱਚ ਪਾਣੀ ਜਿਹੜਾ ਪੂਰਾ ਭਰਿਆ ਹੋਇਆ ਨਜ਼ਰ ਆ ਰਿਹਾ। ਤੁਸੀਂ ਦੂਰ ਦੂਰ ਤੱਕ ਦੇਖੋਗੇ ਕਿ ਪਾਣੀ ਉਹ ਪਾਣੀ ਤੁਹਾਨੂੰ ਨਜ਼ਰ ਆਵੇਗਾ। ਤਾਂ ਇਹ ਤ੍ਰਿਪੜੀ ਇਲਾਕੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਇਲਾਕਾ ਜਿਹੜਾ ਉਹ ਪਾਣੀ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ ਹੈ, ਜਲ ਥਲ ਨਜ਼ਰ ਆ ਰਿਹਾ ਹੈ। ਤਾਂ ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਨੇ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਵੀ ਇੱਥੇ ਬਰਸਾਤ ਪੈਂਦੀ ਹੈ, ਚਾਹੇ ਉਹ 1 ਘੰਟੇ ਦੀ ਬਰਸਾਤ ਹੋਵੇ, ਚਾਹੇ 2 ਘੰਟੇ ਦੀ ਬਰਸਾਤ ਹੋਵੇ, ਲੇਕਿਨ ਸੰਘਰਸ਼ ਜਿਹੜਾ ਹੈ ਸਾਨੂੰ ਕਰਨਾ ਪੈਂਦਾ ਹੈ, ਕਿਉਂਕਿ ਰੋਜ਼ ਕੰਮ ਦੇ ਉੱਪਰ ਜਾਣਾ, ਕੰਮ ਦੇ ਉੱਤੇ ਜਾਂਦੇ ਵਕਤ ਜਿਹੜਾ ਇੱਥੋਂ ਦੀ ਪਾਣੀ ਦੇ ਵਿੱਚੋਂ ਗੁਜ਼ਰਨਾ ਪੈਂਦਾ ਜਦੋਂ ਵੀ ਬਰਸਾਤ ਪੈਂਦੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ। ਤਾਂ ਭਾਈ ਸਾਹਿਬ ਦੇਖੋਗੇ ਤੁਸੀਂ ਕਿ ਪਾਣੀ ਦੇ ਵਿੱਚੋਂ ਨਿਕਲ ਰਹੇ ਨੇ। ਵੀਰ ਜੀ, ਇੱਥੇ ਹਰ ਵਾਰੀ ਇਸ ਤਰ੍ਹਾਂ ਮਤਲਬ ਸੰਘਰਸ਼ ਕਰਨਾ ਪੈਂਦਾ ਜਦੋਂ ਪਾਣੀ ਆਉਂਦਾ?
हर बार, हर बार ही ऐसे ही होता है फिर।
ਕੰਮ ਤੇ ਜਾ ਰਹੇ ਹੋ?
वो अल्ट्रासाउंड कराने जा रहे थे।
ਅੱਛਾ, ਮਤਲਬ ਪਾਣੀ ਕਾਫੀ ਹੈ ਨਾ, ਤਾਂ ਕਰਕੇ ਰੋੜ ਕੇ ਲੈ ਕੇ ਜਾ ਰਹੇ ਵੀ ਬੰਦ ਨਾ ਹੋ ਜਾਏ ਕਿਤੇ।
हाँ। हाँ जी, हाँ जी। बंद हो गई।
ਬੰਦ ਹੋ ਗਈ।
हाँ।
ਕਿੱਥੋਂ ਦੀ ਲਿਆ ਰਹੇ ਹੋ ਫਿਰ ਰੋੜ ਕੇ ਪਿੱਛੋਂ ਦੀ?
वो उधर आगे मंदिर के पास से।
ਤ੍ਰਿਪੜੀ ਤੋਂ ਆ ਰਹੇ ਹੋ?
ਹਾਂਜੀ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਇਸ ਇਲਾਕੇ ਦੇ ਲੋਕ ਜਿਹੜੇ ਨੇ ਕਾਫੀ ਸੰਘਰਸ਼ ਕਰ ਰਹੇ ਨੇ, ਕਿਉਂਕਿ ਇਹ ਪਾਣੀ ਜਿਹੜਾ ਇੱਥੇ ਇਕੱਠਾ ਹੋਇਆ ਪਿਆ, ਤਾਂ ਇਸ ਕਰਕੇ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਆ ਰਹੀਆਂ ਨੇ। ਤਾਂ ਇਸੀ ਦਿੱਕਤ ਪਰੇਸ਼ਾਨੀਆਂ ਦੇ ਵਿੱਚੋਂ ਜਿਹੜੇ ਲੋਕ ਨੇ ਇਸ ਇਲਾਕੇ ਦੇ ਉਹ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪਾਣੀ ਜਿਹੜਾ ਇੱਥੇ ਭਰ ਜਾਂਦਾ, 2 ਘੰਟੇ ਦੀ ਬਰਸਾਤ ਪੈਂਦੀ ਹੈ ਤਾਂ ਪਾਣੀ ਇਕੱਠਾ ਹੋ ਜਾਂਦਾ। ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਜਿਹੜਾ ਪਾਣੀ ਇਸ ਇਲਾਕੇ ਦੇ ਵਿੱਚ ਭਰਿਆ ਹੋਇਆ ਹੈ, ਤਾਂ ਇਸ ਪਾਣੀ ਨੂੰ ਨਿਕਲਣ ਦੇ ਲਈ ਕਾਫੀ ਸਮਾਂ ਚਾਹੀਦਾ, ਕਾਫੀ ਜਿਹੜੀ ਕਹਿ ਸਕਦੇ ਹਾਂ ਕਿ ਟਾਈਮ ਚਾਹੀਦਾ ਇਸ ਪਾਣੀ ਨੂੰ ਨਿਕਲਣ ਦੇ ਲਈ। ਤੁਸੀਂ ਇਹ ਪਾਣੀ ਦਾ ਲੈਵਲ ਚੈੱਕ ਕਰੋਗੇ ਕਿ ਗੋਡਿਆਂ ਤੱਕ ਜਿਹੜਾ ਪਾਣੀ ਹੈ ਇਸ ਇਲਾਕੇ ਦੇ ਵਿੱਚ ਭਰਿਆ ਹੋਇਆ ਹੈ। ਤਾਂ ਲੋਕਾਂ ਦੇ ਵਾਹਨ ਜਿਹੜੇ ਨੇ, ਸਕੂਟਰ, ਮੋਟਰਸਾਈਕਲ ਜਿਹੜੇ ਨੇ, ਗੱਡੀਆਂ ਜਿਹੜੀਆਂ ਨੇ ਉਹ ਇਸ ਪਾਣੀ ਦੇ ਵਿੱਚ ਬੰਦ ਹੋ ਰਹੀਆਂ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਇਸ ਇਲਾਕੇ ਦੇ ਵਿੱਚੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਗੱਡੀਆਂ ਤੁਸੀਂ ਦੇਖੋਗੇ ਕਿ ਇੱਥੇ ਗੱਡੀ ਜਦੋਂ ਵੀ ਨਿਕਲਦੀ ਹੈ ਤਾਂ ਨੀਚੇ ਲਹਿਰਾਂ ਜਿਹੜੀਆਂ ਨੇ ਪਾਣੀ ਦੇ ਵਿੱਚ ਉਹ ਬਣਦੀਆਂ ਨੇ। ਤੁਸੀਂ ਇਹ ਤਸਵੀਰ ਦੇਖੋ ਕਿ ਪਾਣੀ ਨੂੰ ਜਿਹੜਾ ਗੱਡੀ ਆਪਣੇ ਵੱਲ ਨੂੰ ਖਿੱਚ ਕੇ ਲੈ ਕੇ ਜਾਂਦੀ ਹੈ। ਤਾਂ ਇਹ ਤਸਵੀਰ ਜਿਹੜੀ ਹੈ ਪਟਿਆਲਾ ਦੀ ਤਸਵੀਰ ਹੈ। ਬਾਈ ਜੀ ਹੁਣੀ ਖੜੇ ਨੇ ਇਸ ਥਾਂ ਦੇ ਉੱਤੇ। ਵੀਰੇ, ਮੁਸ਼ਕਿਲ ਹੈਗੀ ਹੈ ਕਾਫੀ?
ਹਾਂਜੀ ਬਾਈ।
ਤਾਂ ਬਿਲਕੁਲ ਹਰ ਇੱਕ ਬੰਦਾ ਇਹੋ ਕਹਿ ਰਿਹਾ ਹੈ ਕਿ ਮੁਸ਼ਕਿਲ ਕਾਫੀ ਹੈ, ਕਿਉਂਕਿ ਇੰਨਾ ਪਾਣੀ ਇੱਥੇ ਭਰ ਗਿਆ ਇਲਾਕੇ ਦੇ ਵਿੱਚ ਕਿ ਲੋਕ ਜਿਹੜੇ ਨਿਕਲ ਰਹੇ ਨੇ ਉਹ ਕਾਫੀ ਮੁਸ਼ਕਿਲਾਂ ਦੇ ਨਾਲ ਨਿਕਲ ਰਹੇ ਨੇ। ਤੁਸੀਂ ਦੂਰ ਦੂਰ ਤੱਕ ਤਸਵੀਰ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਸਾਈਕਲਾਂ ਮੋਟਰਸਾਈਕਲਾਂ ਤੇ ਲੋਕ ਨੇ ਜਾਂ ਪੈਦਲ ਨੇ, ਉਹ ਆਸੇ-ਪਾਸੇ ਤੋਂ ਕੋਰਨਰ ਜਿਹੜੇ ਹੈਗੇ ਨੇ, ਕੋਨੇ ਜਿਹੜੇ ਹੈਗੇ ਨੇ, ਉਸ ਦਾ ਸਹਾਰਾ ਲੈ ਕੇ ਇੱਥੇ ਆ ਰਹੇ ਨੇ। ਤਾਂ ਦੂਜੇ ਪਾਸੇ ਜੇਕਰ ਗੱਡੀਆਂ ਦੀ ਗੱਲ ਕਰੀਏ ਤਾਂ ਗੱਡੀਆਂ ਵੀ ਇੱਕ ਸਾਈਡ ਨੂੰ ਹੋ ਕੇ ਜਿਹੜਾ ਇੱਥੋਂ ਦੀ ਗੁਜ਼ਰ ਰਹੀਆਂ ਨੇ। ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਸ ਤਰ੍ਹਾਂ ਤੁਸੀਂ ਇਹ ਦੇਖੋਗੇ ਕਿ ਸਕੂਲ ਵੈਨ ਜਾ ਰਹੀ ਹੈ, ਬੱਚੇ ਨੇ ਇਸ ਵੈਨ ਦੇ ਵਿੱਚ। ਜੇਕਰ ਇਸ ਪਾਣੀ ਦੇ ਵਿੱਚ ਇਹ ਵੈਨ ਬੰਦ ਹੋ ਜਾਵੇ ਤਾਂ ਕਾਫੀ ਮੁਸ਼ਕਿਲਾਂ ਆਉਂਦੀਆਂ ਨੇ। ਤਾਂ ਦੂਜੇ ਪਾਸੇ ਜੇਕਰ ਤੁਸੀਂ ਇਹ ਤਸਵੀਰ ਦੇਖੋਗੇ ਕਿ ਇਸ ਪਾਸੇ ਜਿਹੜੇ ਬੱਚੇ ਨੇ ਉਹ ਇਸ ਪਾਣੀ ਦੇ ਵਿੱਚ ਆਪਣਾ ਜਿਹੜਾ ਆਨੰਦ ਹੈ ਉਹ ਲੈਂਦੇ ਹੋਏ ਵੀ ਨਜ਼ਰ ਆ ਰਹੇ ਨੇ, ਲੇਕਿਨ ਜਿਹੜੇ ਲੋਕ ਨੇ ਕੰਮਾਂ ਦੇ ਉੱਪਰ ਜਾ ਰਹੇ ਨੇ, ਆਪਣੇ ਕੰਮ ਦੇ ਉੱਪਰ ਜਾ ਰਹੇ ਨੇ, ਤਾਂ ਉਹਨਾਂ ਨੂੰ ਦਿੱਕਤਾਂ ਵੀ ਆ ਰਹੀਆਂ ਨੇ, ਤਾਂ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਤੁਸੀਂ ਇਹ ਗੱਡੀਆਂ ਦੀ ਤਸਵੀਰ ਦੇਖੋ ਕਿ ਕਿਸ ਤਰ੍ਹਾਂ ਨੀਚੇ ਲਹਿਰਾਂ ਜਿਹੜੀਆਂ ਨੇ ਇਸ ਗੱਡੀ ਦੇ ਪਾਣੀ ਦੇ ਨਾਲ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੂਜੇ ਪਾਸੇ ਉਹ ਦੂਰ ਤੱਕ ਦੀ ਤਸਵੀਰ ਤੁਸੀਂ ਦੇਖੋਗੇ ਤਾਂ ਕਾਫੀ ਮੁਸ਼ਕਿਲ ਆ ਲੋਕਾਂ ਨੂੰ। ਇਸ ਪਾਸੇ ਦੇਖੋਗੇ ਕਿ ਭਾਈ ਸਾਹਿਬ ਜਿਹੜੇ ਸਾਈਕਲ ਦੇ ਉੱਪਰ ਆ ਰਹੇ ਨੇ, ਕਿਉਂਕਿ ਦਿੱਕਤਾਂ ਕਾਫੀ ਨੇ ਲੋਕਾਂ ਦੀਆਂ, ਲੋਕਾਂ ਨੇ ਕੰਮ ਦੇ ਉੱਪਰ ਵੀ ਜਾਣਾ ਆਪਣੇ। ਦਿੱਕਤ ਹੈਗੀ ਸੀ ਕਾਫੀ ਹੈ ਨਾ, ਪਾਣੀ ਦੇ ਵਿੱਚੋਂ ਨਿਕਲ ਰਹੇ ਹੋ ਤੁਸੀਂ ਇੰਨੇ, ਕਿੰਨੀ ਕੁ ਦਿੱਕਤ ਆਈ ਹੈ?
ਬਹੁਤ ਦਿੱਕਤ ਆ ਰਹੀ ਹੈ ਜੀ।
ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਕਹਿੰਦੇ ਕਾਫੀ ਦਿੱਕਤ ਆ ਰਹੀ ਹੈ। ਇਹ ਪਾਣੀ ਤੁਸੀਂ ਦੂਰ ਤੱਕ ਦੇਖੋ ਕਿ ਦੂਰ ਤੱਕ ਜਿਹੜਾ ਪਾਣੀ ਹੈ ਉਹ ਇਸ ਇਲਾਕੇ ਦੇ ਵਿੱਚ ਭਰਿਆ ਹੋਇਆ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਕਿੰਨੇ ਪਾਣੀ ਦੇ ਵਿੱਚੋਂ ਲੋਕ ਜਿਹੜੇ ਨੇ ਉਹ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ 2 ਘੰਟਿਆਂ ਦੀ ਬਰਸਾਤ ਨੇ ਪਟਿਆਲਾ ਦਾ ਇਹ ਇਲਾਕਾ ਜਿਹੜਾ ਹੈ ਉਹ ਜਲਥਲ ਕਰ ਦਿੱਤਾ ਹੈ। ਤਾਂ ਗੱਲਬਾਤ ਵੀ ਕਰਾਂਗੇ ਭਾਈ ਸਾਹਿਬ ਦੇ ਨਾਲ, ਸਾਈਕਲ ਤੇ ਉੱਪਰ ਜਿਹੜਾ ਪਾਣੀ ਦੇ ਵਿੱਚੋਂ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ। ਪੁੱਛਦੇ ਹਾਂ ਕਿ ਕਿੰਨੀ ਕੁ ਮੁਸ਼ਕਿਲ ਆ ਰਹੀਆਂ ਨੇ। ਬਾਈ ਜੀ, ਉਰੀ ਰਹਿੰਦੇ ਹੋ ਤੁਸੀਂ ਹਨਾ, ਕਿੰਨੀ ਕੁ ਮੁਸ਼ਕਿਲ ਆ ਰਹੀ ਹੈ?
ਬਹੁਤ ਆ ਰਹੀ ਹੈ।
ਇੰਨੇ ਪਾਣੀ ਦੇ ਵਿੱਚੋਂ ਗੁਜ਼ਰ ਕੇ ਆ ਰਹੇ ਹੋ ਨਾ ਲੈ ਕੇ ਸਾਈਕਲ, ਕਾਫੀ ਦਿੱਕਤ ਆਉਂਦੀ ਹੋਏਗੀ।
ਹਾਂਜੀ ਹਾਂਜੀ।
ਮਤਲਬ ਇਹ ਉਰੇ ਹਰ ਵਾਰ ਦਾ ਹੀ ਹੁੰਦਾ ਵੀ 2 ਘੰਟੇ ਦੀ ਬਰਸਾਤ ਹੈ ਇਦਾਂ,
ਮਤਲਬ ਘੰਟੇ ਦਾ ਮੀਂਹ ਪੈ ਗਿਆ, ਇੱਥੇ ਇੰਨਾ ਪਾਣੀ ਭਰ ਜਾਂਦਾ।
ਨਿਕਾਸੀ ਨਹੀਂ ਕੋਈ ਹੈਗੀ?
ਹੋਰ ਕਿੱਥੇ ਜਾਂਦੇ ਸੀ ਪਹਿਲਾਂ, ਇੱਥੇ ਚੱਲਣੇ ਇਹ ਕਲੋਨੀ 'ਚ, ਹੁਣ ਇਹ ਬਣ ਗਈ ਤਾਂ ਇਹਦੇ ਕਰਕੇ ਅੜ ਗਿਆ ਪਾਣੀ। ਨਹੀਂ ਤਾਂ ਉਰੇ ਮੈਨੂੰ ਉਰੇ ਹੋ ਗਏ 2-3 ਸਾਲ ਹੋ ਗਏ ਦੇਖਦੇ ਹੋਏ।
ਇਸ ਤਰ੍ਹਾਂ ਮੋਟਰਸਾਈਕਲ ਵੀ ਵਗੈਰਾ ਬੰਦ ਹੁੰਦੇ ਨੇ ਹਨਾ?
ਹਾਂਜੀ, ਕਈ ਮੋਟਰਸਾਈਕਲ ਹੋਏ ਬੰਦ ਐਵੇਂ।
ਤੇ ਬਿਲਕੁਲ ਦਿੱਕਤਾਂ ਕਾਫੀ ਨੇ, ਕਿਉਂਕਿ ਇੰਨਾ ਪਾਣੀ ਇੱਥੇ ਭਰ ਗਿਆ ਕਿ ਗੋਡੇ ਤੱਕ ਪਾਣੀ ਆਇਆ ਹੋਇਆ ਹੈ, ਜਿਸ ਕਰਕੇ ਲੋਕਾਂ ਦੀਆਂ ਗੱਡੀਆਂ ਮੋਟਰਸਾਈਕਲ ਜਿਹੜੇ ਨੇ ਉਹ ਇਸ ਪਾਣੀ ਦੇ ਵਿੱਚ ਬੰਦ ਹੋ ਰਹੇ ਨੇ। ਤੁਸੀਂ ਇਹ ਤਸਵੀਰ ਦੇਖੋਗੇ ਕਿ ਜਿਹੜਾ ਪਾਣੀ ਹੈ ਉਹ ਪੂਰਾ ਸਮੁੰਦਰ ਦਾ ਰੂਪ ਧਾਰ ਰਿਹਾ ਹੈ। ਤੇ ਇਹ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਇੱਥੋਂ ਦੀ ਸੰਘਰਸ਼ ਕਰਦੇ ਹੋਏ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਹੈ ਪਟਿਆਲਾ ਦੀ। ਦਿੱਕਤ ਆ ਰਹੀ ਹੈ ਕਾਫੀ।
ਤੇ ਬਿਲਕੁਲ ਹਰ ਇੱਕ ਨੂੰ ਦਿੱਕਤਾਂ ਜਿਹੜੀਆਂ ਨੇ ਉਹ ਕਾਫੀ ਆ ਰਹੀਆਂ ਨੇ।
ਮਹੀਨਾ ਉਰੇ ਪਾਈਪਾਂ ਪਾਉਣ ਤੇ ਲਾਤਾ, ਪਾਈਪਾਂ ਪੂਈਪਾਂ ਪਾਈਆਂ, ਫੇਰ ਪਾਣੀ ਨਹੀਂ ਜਾਂਦਾ, ਦੇਖ ਲਓ ਹਾਲ।
ਮਤਲਬ ਇਹ 2 ਘੰਟਿਆਂ ਦੀ ਬਰਸਾਤ ਇਹ ਹਰ ਵਾਰ ਹੀ ਇਸ ਤਰ੍ਹਾਂ ਕਰਦੀ ਹੈ?
ਹਰ ਵਾਰ ਵੀਰੇ, ਘੱਟੋ ਘੱਟ ਪਤਾ ਨਹੀਂ ਕਿੰਨੇ ਸਾਲ ਹੋ ਗਏ ਉਰੇ ਐਵੇਂ ਹੀ ਪਾਣੀ ਖੜਦਾ ਜੀ।
ਇਹਦਾ ਪਹਿਲਾਂ ਜ਼ਿਆਦਾ ਸੀ, ਹੁਣ ਘੱਟ ਹੋ ਗਿਆ ਵੀਰੇ, ਹੁਣ ਤਾਂ ਕੁਛ ਵੀ ਨਹੀਂ ਹੈ, ਸਾਡੇ ਘਰ ਦੇ ਅੰਦਰ ਪਾਣੀ ਵੜਿਆ ਸੀ।
ਹਾਂਜੀ। ਅਰੇ ਤੁਸੀਂ ਥੋੜੇ ਘੰਟੇ 2 ਘੰਟੇ ਪਹਿਲਾਂ ਆਂਦੇ ਉਰੇ, ਤੁਹਾਨੂੰ ਇਸ ਤੋਂ ਜ਼ਿਆਦਾ ਪਾਣੀ ਦੇਖਣ ਨੂੰ ਮਿਲਦਾ, ਹੁਣ ਤਾਂ ਘਟ ਗਿਆ।
ਤੈਰੀ ਮਾਰ ਲੈਂਦੇ ਤੁਸੀਂ ਪੂਰੀ ਪੂਰੀ ਉਰੇ।
ਤੈਰੀ।
ਹਾਂਜੀ।
ਤੈਰੀ ਸਵਿਮਿੰਗ ਪੂਲ ਬਣਿਆ ਉਰੇ ਤਾਂ।
ਤਾਂ ਮੋਟਰਸਾਈਕਲ ਬੰਦ ਹੋ ਕੇ ਚੱਲ ਨਹੀਂ ਰਿਹਾ?
ਹਾਂਜੀ, ਮੋਟਰਸਾਈਕਲ ਬੰਦ ਹੋ ਗਿਆ ਜੀ। ਧੱਕਾ ਮਾਰੋ ਉਤਰ ਕੇ।
ਤੇ ਬਿਲਕੁਲ ਤੁਸੀਂ ਇਹ ਦੇਖ ਰਹੇ ਹੋ ਕਿ ਇਹ ਨੌਜਵਾਨ ਜਾ ਰਹੇ ਸੀਗੇ ਇੱਥੋਂ ਦੀ, ਤਾਂ ਮੋਟਰਸਾਈਕਲ ਜਿਹੜਾ ਹੈ ਉਹ ਬੰਦ ਹੋ ਗਿਆ ਹੈ। ਤਾਂ ਕਾਫੀ ਦਿੱਕਤਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਲੋਕਾਂ ਨੂੰ। ਤਾਂ ਇਸ ਥਾਂ ਦੇ ਉੱਪਰ ਜਿਸ ਤਰ੍ਹਾਂ ਤੁਸੀਂ ਦੇਖੋਗੇ ਕਿ ਹੁਣ ਧੱਕਾ ਮਾਰ ਕੇ ਜਿਹੜਾ ਮੋਟਰਸਾਈਕਲ ਹੈ ਉਹ ਇਹ ਨੌਜਵਾਨ ਲੈ ਕੇ ਜਾ ਰਹੇ ਨੇ ਇੱਥੋਂ ਦੀ, ਕਿਉਂਕਿ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਲਹਿਰਾਂ ਇੱਥੇ ਬਣਦੀਆਂ ਨੇ। ਜਦੋਂ ਵੀ ਕੋਈ ਗੱਡੀ ਨਿਕਲਦੀ ਹੈ ਜਾਂ ਇੱਥੋਂ ਦੀ ਕੋਈ ਵਾਹਨ ਗੁਜ਼ਰਦਾ ਵੱਡਾ, ਤਾਂ ਇੱਥੋਂ ਲਹਿਰਾਂ ਬਣਦੀਆਂ ਨੇ, ਤਾਂ ਲਹਿਰਾਂ ਦੇ ਨਾਲ ਜਿਹੜਾ ਪਾਣੀ ਹੈ ਉਹ ਆਪਣੇ ਵੱਲ ਨੂੰ ਖਿੱਚਦਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਉਸ ਪਾਸੇ ਜਿਹੜੀਆਂ ਮਹਿਲਾਵਾਂ, ਦਿੱਕਤਾਂ ਆ ਰਹੀਆਂ ਨੇ ਕਾਫੀ। ਕਿੰਨੀ ਕੁ ਦਿੱਕਤ ਹੈ? ਕਿੱਥੋਂ ਆ ਰਹੇ ਹੋ ਤੁਸੀਂ?
ਕਾਫੀ ਦਿੱਕਤ। ਅਲੀਪੁਰ ਤੋਂ ਜੀ, ਅਲੀਪੁਰ ਤੋਂ।
ਹੈਂ? ਅਲੀਪੁਰ ਤੋਂ ਆ ਰਹੇ ਹੋ, ਕਿੱਥੇ ਚੱਲੇ ਹੋ?
ਹਾਂ, ਮੈਂ ਮਿਨੀ ਸੈਕਟਰੀਏਟ ਚੱਲਿਆ ਜੀ।
ਮਿਨੀ ਸੈਕਟਰੀਏਟ।
ਹਾਂ,
ਕਿੰਨੀ ਕੁ ਦਿੱਕਤ ਆਈ ਇੰਨੇ ਪਾਣੀ ਚੋਂ ਫਿਰ?
ਕਾਫੀ ਦਿੱਕਤ ਆਈ ਹੈ।
ਰੋਜ਼ ਗੁਜ਼ਰਦੇ ਹੋ ਇੱਥੋਂ ਕਿ ਅੱਜ ਹੀ ਆਏ ਹੋ?
ਮੈਂ ਅੱਜ ਹੀ ਆਇਆ ਵੈਸੇ।
ਅੱਜ ਹੀ ਆਏ ਹੋ।
ਵੈਸੇ ਆਉਂਦਾ ਤਾਂ ਰੋਜ਼ ਹੀ ਹਾਂ।
ਪਤਾ ਨਹੀਂ ਸੀਗਾ ਵੀ ਇੱਥੇ ਪਾਣੀ ਭਰਿਆ ਹੋਇਆ।
ਨਾ ਜੀ।
ਤੇ ਹੁਣ ਫਿਰ ਕਿੰਨੀ ਕੁ ਦਿੱਕਤ ਹੈ?
ਕਾਫੀ ਦਿੱਕਤ ਆ ਰਹੀ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਇਸ ਪਾਸੇ ਤੋਂ ਗੁਜ਼ਰ ਰਹੇ ਨੇ, ਉਸ ਪਾਸੇ ਤਸਵੀਰ ਦੇਖੋਗੇ ਕਿ ਇੱਕ ਲੇਡੀਜ਼ ਜਿਹੜੇ ਨੇ ਆਪਣੀ ਬੇਟੀ ਦੇ ਨਾਲ ਆ ਰਹੇ ਨੇ। ਮੈਮ, ਦਿੱਕਤ ਆ ਰਹੀ ਹੈ ਕਾਫੀ, ਪਾਣੀ ਉਰੇ ਭਰਿਆ ਪਿਆ ਜਿਸ ਤਰ੍ਹਾਂ।
इतना पानी नहीं होना चाहिए। सड़क तो सही से बनाते नहीं है, बनाते भी हैं तो वो भी नहीं बता, सड़क पूरी बेकार हो रही है, क्या फ़ायदा फिर ऐसे सड़क नहीं बनवाना तो।
आप यहीं पर रहते हो?
हाँ, मैं वहाँ त्रिपुरी पे रहती हूँ, मड़िया रोड पे।
कितनी दिक्कत आ रही है, जैसे पानी भरा पड़ा यहाँ पर है ना, काफी पॉश इलाका है।
ज़्यादा दिक्कत होती है, पता काम पे नहीं आ पाते हैं, और जो पानी भरा हुआ है तो कहाँ से आ पाएंगे काम पे।
काम करते हो यहीं पर आप?
हाँ जी, कोठी यहाँ करती हूँ।
अभी बेटी को लेकर आए हो, मैं देख रहा था कि दूर से आ रहे थे आप पानी से, है ना, गुजरते हुए काफी मुश्किल आ रही थी भी गाड़ियां आ रही हैं, पानी अपनी ओर खींचती हैं ना।
हाँ जी, अब क्या कर सकते हैं, अब लेट हो रहे हैं, सॉरी।
ਬਿਲਕੁਲ, ਤਾਂ ਕੰਮ ਦੇ ਉੱਪਰ ਜਾਣਾ ਸੀਗਾ, ਕਹਿੰਦੇ ਕਿ ਪਾਣੀ ਭਰਿਆ ਹੋਇਆ ਤਾਂ ਇਸ ਦੇ ਨਾਲ ਦਿੱਕਤ ਕਾਫੀ ਆਈ ਹੈ। ਤਾਂ ਉਸ ਪਰੇਸ਼ਾਨੀ ਦੇ ਨਾਲ ਜੂਝਦੇ ਹੋਏ ਇਸ ਪਾਣੀ ਦੇ ਵਿੱਚੋਂ ਨਿਕਲਦੇ ਹੋਏ ਆਪਣੇ ਕੰਮ ਦੇ ਉੱਪਰ ਜਾ ਰਹੇ ਨੇ ਆਪਣੀ ਬੇਟੀ ਨੂੰ ਲੈ ਕੇ। ਲੇਕਿਨ ਅੱਗੇ ਵੱਲ ਨੂੰ ਚੱਲਦੇ ਹਾਂ, ਅੱਗੇ ਦੀ ਤਸਵੀਰ ਵੀ ਦਿਖਾਵਾਂਗੇ। ਜਿਸ ਤਰ੍ਹਾਂ ਅਸੀਂ ਉਸ ਪਾਸੇ ਤੋਂ ਇੱਧਰ ਨੂੰ ਆਏ ਸੀਗੇ ਤਾਂ ਪਾਣੀ ਦਾ ਲੈਵਲ ਜਿਹੜਾ ਹੈ ਉਹ ਲਗਾਤਾਰ ਵਧਦਾ ਗਿਆ। ਪਹਿਲਾਂ ਜਿਹੜਾ ਆਪਣੇ ਪੈਰਾਂ ਤੱਕ ਪਾਣੀ ਸੀਗਾ, ਲੇਕਿਨ ਉਸ ਤੋਂ ਬਾਅਦ ਜਦੋਂ ਅੱਗੇ ਅੱਗੇ ਆਂਦੇ ਗਏ ਤਾਂ ਗੋਡਿਆਂ ਤੱਕ ਪਾਣੀ ਜਿਹੜਾ, ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਤਸਵੀਰ ਜ਼ਰੂਰ ਦਿਖਾਣ ਕਿ ਉਰੇ ਪਾਣੀ ਜਿਹੜਾ ਹੈ ਕਿਸ ਲੈਵਲ ਤੱਕ ਪਾਣੀ ਹੈ, ਕਿਉਂਕਿ ਲੋਕ ਕਹਿੰਦੇ ਨੇ ਕਿ ਇਹ ਇਲਾਕਾ ਕਾਫੀ ਪੋਰਸ਼ ਹੈ, ਤ੍ਰਿਪੜੀ ਇਲਾਕਾ ਹੈ। ਜੇਕਰ ਪਟਿਆਲਾ ਵਾਸੀ ਇਹ ਤਸਵੀਰ ਦੇਖ ਰਹੇ ਨੇ ਤਾਂ ਉਹ ਕਮੈਂਟ ਜ਼ਰੂਰ ਕਰਨਗੇ ਕਿ ਇਸ ਇਲਾਕੇ ਦੇ ਵਿੱਚ ਅਕਸਰ ਇਹੀ ਹਾਲ ਹੁੰਦਾ ਹੈ ਕਿ ਜਦੋਂ ਪਾਣੀ ਜਾਂ ਬਰਸਾਤ ਇੱਥੇ ਪੈਂਦੀ ਹੈ, ਜਦੋਂ ਪਾਣੀ ਇਕੱਠਾ ਹੁੰਦਾ ਹੈ ਤਾਂ ਇਸ ਤੋਂ ਵੀ ਉੱਪਰ ਤੱਕ ਪਾਣੀ ਆ ਜਾਂਦਾ, ਕਿਉਂਕਿ ਲੱਕ ਲੱਕ ਜਿੰਨਾ ਜਿਹੜਾ ਪਾਣੀ ਹੈ ਉਹ ਇਸ ਇਲਾਕੇ ਦੇ ਵਿੱਚ ਭਰ ਜਾਂਦਾ ਹੈ। ਅਸੀਂ ਥੋੜੀ ਦੇਰ ਜ਼ਰੂਰ ਲਗਾਤੀ ਇੱਥੇ ਆਉਣ ਨੂੰ, ਇਸ ਕਰਕੇ ਜਿਹੜਾ ਪਾਣੀ ਹੈ ਉਹ ਕੁਝ ਹੱਦ ਤੱਕ ਜਿਹੜਾ ਇੱਥੋਂ ਦੀ ਨਿਕਲ ਚੁੱਕਿਆ ਹੈ। ਲੇਕਿਨ ਜਿਸ ਤਰ੍ਹਾਂ ਲੋਕਾਂ ਨੇ ਦੱਸਿਆ ਹੈ ਕਿ ਇਸ ਇਲਾਕੇ ਦੇ ਵਿੱਚ ਪਾਣੀ ਜਿਹੜਾ ਹੈ ਕਾਫੀ ਵੱਡੇ ਪੱਧਰ ਤੇ ਭਰਦਾ ਹੁੰਦਾ ਹੈ। ਤਾਂ ਇਹ ਤਸਵੀਰ ਜ਼ਰੂਰ ਦੇਖੋ ਤੁਸੀਂ ਇੱਕ ਵਾਰ ਵੀ ਕਿੰਨਾ ਕਿੰਨਾ ਪਾਣੀ ਜਿਹੜਾ ਇਸ ਇਲਾਕੇ ਦੇ ਵਿੱਚ ਭਰਿਆ ਹੋਇਆ ਹੈ, ਜਿਸ ਪਾਣੀ ਦੇ ਵਿੱਚੋਂ ਇਹ ਗੰਦਾ ਪਾਣੀ ਹੈ, ਨਾਲੀਆਂ ਵਾਲਾ ਪਾਣੀ ਹੈ, ਜਿਸ ਪਾਣੀ ਦੇ ਵਿੱਚੋਂ ਲੋਕ ਜਿਹੜੇ ਨੇ ਉਹ ਸੰਘਰਸ਼ ਕਰਕੇ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਪਟਿਆਲੇ ਦੀ ਦਿਖਾਈ ਹੈ ਤੁਹਾਨੂੰ। ਤਾਂ ਤੁਸੀਂ ਵੀ ਆਪਣੇ ਕਮੈਂਟ ਕਰਕੇ ਆਪਣੇ ਇਲਾਕਿਆਂ ਦਾ ਹਾਲ ਜ਼ਰੂਰ ਦੱਸੋ ਕਿ ਤੁਹਾਡੇ ਇਲਾਕਿਆਂ ਦੇ ਵਿੱਚ, ਪਟਿਆਲਾ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਪਾਣੀ ਜਿਹੜਾ ਹੈ ਭਰਿਆ ਹੋਇਆ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।